ਆਇਸ ਮਾਨ ਤਬੈ ਹਰ ਕੋ, ਸਭ ਧਾਇ ਚਲੀ ਗੁਪੀਆ ਤੈ ਠੋਰੈ। ਸ਼੍ਰੀ ਕ੍ਰਿਸ਼ਨ ਦੀ ਆਗਿਆ ਨੂੰ ਮੰਨ ਕੇ ਸਾਰੀਆਂ ਗੋਪੀਆਂ ਭੱਜ ਕੇ ਉਸ ਸਥਾਨ ਲਈ ਚੱਲ ਪਈਆਂ। ਏਕ ਚਲੈ ਮੁਸਕਾਏ ਭਲੀ ਬਿਧ ਏਕ ਚਲੈ ਹਰੁਐ ਇਕ ਦੌਰੈ। ਕੋਈ ਇੱਕ ਮੁਸਕਰਾਉਂਦੀ ਹੋਈ ਚੱਲ ਰਹੀ ਹੈ, ਇੱਕ ਚੰਗੀ ਤਰ੍ਹਾਂ ਹੌਲੀ-ਹੌਲੀ ਤੁਰ ਰਹੀ ਹੈ ਅਤੇ ਇੱਕ ਦੌੜ ਰਹੀ ਹੈ। ਸਿਆਮ ਕਹੈ ਉਪਮਾ ਤਹਿ ਕੀ, ਜਲ ਮੈਂ ਜਮੁਨਾ ਕਹੋ ਗਵਾਰਨ ਹੋਰੈ। ਕਵੀ ਸ਼ਿਆਮ ਉਹਨਾਂ ਦੀ ਸਿਫਤ ਕਰਦੇ ਹਨ ਕਿ ਯਮੁਨਾ ਵਿੱਚ ਗੋਪੀਆਂ ਜਲ ਨੂੰ ਉਛਾਲਦੀਆਂ ਹਨ। ਰੀਝ ਰਹੈ ਬਨ ਕੇ ਮ੍ਰਿਗ ਦੇਖ, ਸੋ ਔਰ ਪਿਖੈ ਗਜ ਗਾਮਨ ਸੋਰੈ। ਬਨ ਦੇ ਹਿਰਨ ਉਹਨਾਂ ਦੇ ਨੇਤਰਾਂ ਨੂੰ ਵੇਖ ਕੇ ਪ੍ਰਸੰਨ ਹੋ ਰਹੇ ਹਨ ਅਤੇ ਹੋਰ ਉਹਨਾਂ ਦੀ ਹਾਥੀ ਵਰਗੀ ਚਾਲ ਨੂੰ ਵੇਖ ਕੇ ਪ੍ਰਭਾਵਿਤ ਹੋ ਰਹੇ ਹਨ। ਸਿਆਮ ਸਮੇਤ ਸਭੈ ਗੁਪੀਆ, ਜਮਨਾ ਜਲ ਕੋ ਤਰ ਪਾਰ ਪਰਈਆ। ਸ਼੍ਰੀ ਕ੍ਰਿਸ਼ਨ ਸਮੇਤ ਸਾਰੀਆਂ ਗੋਪੀਆਂ ਯਮੁਨਾ ਦੇ ਜਲ ਨੂੰ ਤਰ ਕੇ ਪਾਰ ਹੋ ਗਈਆਂ ਹਨ। ਪਾਰ ਭਈ ਜਬ ਹੀ ਹਿਤ ਸੋ, ਗਿਰਦਾ ਕਰ ਕੈ ਤਹਿ ਕੋ ਤਿਸਟਈਆ। ਜਦੋਂ ਹੀ ਉਹ ਪਾਰ ਹੋਈਆਂ ਤਦ ਪ੍ਰੇਮ ਪੂਰਵਕ ਸ਼੍ਰੀ ਕ੍ਰਿਸ਼ਨ ਨੂੰ ਘੇਰਾ ਪਾ ਕੇ ਖੜੋ ਗਈਆਂ। ਤਾਂ ਛਬ ਕੀ ਅਤ ਹੀ ਉਪਮਾ, ਕਬ ਨੈ ਮੁਖ ਤੇ ਇਹ ਭਾਤ ਸੁਨਈਆ। ਉਸ ਛਵੀ ਦੀ ਅਤ ਅਧਿਕ ਉਪਮਾ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਸੁਣਾਈ। ਕਾਨੈ ਭਇਓ ਸਸ ਸੁਧ ਮਨੋ, ਸਮਰਾਜਤ ਗਵਾਰਨ ਧੀਰ ਧਰਈਆ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕ੍ਰਿਸ਼ਨ ਸ਼ੁੱਧ ਚੰਦਰਮਾ ਹੋਣ ਅਤੇ ਗੋਪੀਆਂ ਉਸ ਦੇ ਇਰਦ ਗਿਰਦ ਪਰਿਵਾਰ ਵਜੋਂ ਸੋਭਾ ਪਾ ਰਹੀਆਂ ਹੋਣ। ਬਾਤ ਲਗੀ ਕਹਿਣੇ ਮੁਖ ਤੇ, ਕਵ ਸਿਆਮ ਕਹੈ ਮਿਲ ਕੈ ਸਭ ਗਵਾਰਨ। ਕਵੀ ਸ਼ਿਆਮ ਕਹਿੰਦੇ ਹਨ, ਸਾਰੀਆਂ ਗੋਪੀਆਂ ਮਿਲ ਕੇ ਸ਼੍ਰੀ ਕ੍ਰਿਸ਼ਨ ਨਾਲ ਗੱਲਾਂ ਕਰਨ ਲੱਗੀਆਂ। ਚੰਦਰਮੁਖੀ ਮ੍ਰਿਗ ਸੇ ਦ੍ਰਿਗਣੀ, ਲਖੀਐ ਤਿਨ ਭਾਨ ਅਨੰਤ ਅਪਾਰਨ। ਚੰਦਰਮਾ ਵਰਗੇ ਮੁਖ ਵਾਲੀਆਂ, ਹਿਰਨ ਵਰਗੀਆਂ ਅੱਖਾਂ ਵਾਲੀਆਂ, ਜਿਨ੍ਹਾਂ ਦੇ ਮੁਖ ਦੀ ਅਨੰਤ ਅਤੇ ਅਪਾਰ ਚਮਕ ਸੂਰਜਾਂ ਜਿਹੀ ਹੈ। ਕਾਨੈ ਕੇ ਸਾਥ ਕਰੀ ਚਰਚਾ, ਮਿਲ ਕੈ ਬ੍ਰਿਜ ਕੀ ਸਭ ਸੁੰਦਰ ਬਾਰਨ। ਬ੍ਰਜ ਦੀਆਂ ਉਹ ਸਾਰੀਆਂ ਸੁੰਦਰ ਨਾਰੀਆਂ ਮਿਲ ਕੇ ਸ਼੍ਰੀ ਕ੍ਰਿਸ਼ਨ ਨਾਲ ਚਰਚਾ ਕਰਨ ਲੱਗੀਆਂ ਹਨ। ਛੋਰ ਦੇਈ ਗ੍ਰਹਿ ਕੀ ਸਭ ਲਾਜ, ਜੋ ਹੋਏ ਮਹਾਰਸ ਕੀ ਚਸਕਾਰਨ।
ਉਹਨਾਂ ਨੇ ਘਰ ਦੀ ਸਾਰੀ ਲਾਜ ਛੱਡ ਦਿੱਤੀ ਹੈ ਅਤੇ ਮਹਾਰਸ ਦੇ ਚਸਕੇ ਲੈਣ ਲੱਗ ਗਈਆਂ ਹਨ। ਕੈ ਰਸ ਕੇ ਹਰ ਕਾਰਨ, ਕੈ ਰਸ ਕਸ਼ਟ ਬਡੋ ਕਉ ਮੰਤਰ ਸਾਧੋ। ਜਾਂ ਤਾਂ ਸ਼੍ਰੀ ਕ੍ਰਿਸ਼ਨ ਨੇ ਰਸ ਲੈਣ ਲਈ ਬਹੁਤ ਔਖ ਝਾਕ ਕੇ ਕੋਈ ਮੰਤਰ ਸਾਧਿਆ ਹੈ। ਕੈ ਕਉ ਜੰਤਰ ਬਡੋਈ ਸਦਿਓ, ਇਨ ਕੋ ਆਪਣੇ ਮਨ ਭੀਤਰ ਬਾਧੋ। ਜਾਂ ਕੋਈ ਵੱਡਾ ਜੰਤਰ ਟੂਣਾ ਕਰਕੇ ਇਹਨਾਂ ਨੂੰ ਆਪਣੇ ਮਨ ਵਿੱਚ ਬੰਨ੍ਹ ਲਿਆ ਹੈ। ਕੈ ਕੇਹੂੰ ਤੰਤਰ ਕੇ ਸਾਥ ਕਿਦੋ, ਕਬ ਸਿਆਮ ਕਹੈ ਅਤ ਹੀ ਕਦ ਤਾਦੋ। ਕਵੀ ਸ਼ਿਆਮ ਕਹਿੰਦੇ ਹਨ, ਜਾਂ ਕਿਸੇ ਤੰਤਰ ਨਾਲ ਇਹਨਾਂ ਦਾ ਵੱਡਾ ਧੰਦਾ ਬਣਾ ਦਿੱਤਾ ਹੈ। ਚੋਰ ਲਿਓ ਮਨ ਗਵਾਰਨ ਕੋ, ਛਿਨ ਭੀਤਰ ਦੀਨ ਦਇਆ ਨਿਧ ਮਾਧੋ। ਇਸ ਤਰ੍ਹਾਂ ਦੀਨ ਦਿਆਲ ਮਾਧੋ ਸ਼੍ਰੀ ਕ੍ਰਿਸ਼ਨ ਨੇ ਗੋਪੀਆਂ ਦਾ ਮਨ ਛਿਨ ਭਰ ਵਿੱਚ ਚੁਰਾ ਲਿਆ ਹੈ। ਗੋਪੀ ਵਾਚ, ਗੋਪੀਆਂ ਕਹਿਣ ਲੱਗੀਆਂ। ਸਵਈਆ। ਕਾਨਾ ਕੇ ਗਵਾਰਨ ਸਾਥ ਕਹਿਓ, ਹਮ ਕੋ ਤਜ ਕੈ ਕਿਹ ਔਰ ਗਏ ਥੇ। ਗੋਪੀਆਂ ਨੇ ਕ੍ਰਿਸ਼ਨ ਨੂੰ ਕਿਹਾ ਕਿ ਸਾਨੂੰ ਛੱਡ ਕੇ ਤੁਸੀਂ ਕਿਸ ਪਾਸੇ ਵੱਲ ਗਏ ਸੀ? ਪ੍ਰੀਤ ਬੜਾਏ ਮਹਾ ਹਮ ਕੋ, ਜਮਨਾ ਤਟ ਪੈ ਰਸ ਕੇਲ ਕਏ ਥੇ। ਸਾਡੇ ਨਾਲ ਬਹੁਤ ਪ੍ਰੇਮ ਵਧਾ ਕੇ ਤੁਸੀਂ ਜਮਨਾ ਦੇ ਕੰਢੇ ਪ੍ਰੇਮ ਰਸ ਦੀਆਂ ਖੇਡਾਂ ਖੇਡੀਆਂ ਸਨ। ਯੋ ਤਜ ਗੇ ਜਿਮ ਰਾਹੇ ਮੁਸਾਫਿਰ, ਸਿਆਮ ਕਹਿਓ ਤੁਮ ਨਾਹੇ ਨਏ ਥੇ। ਕਵੀ ਸ਼ਿਆਮ ਕਹਿੰਦੇ ਹਨ, ਫਿਰ ਇਸ ਤਰ੍ਹਾਂ ਛੱਡ ਕੇ ਚਲੇ ਗਏ ਜਿਵੇਂ ਕੋਈ ਮੁਸਾਫਿਰ ਰਸਤੇ ਵਿੱਚ ਹੀ ਛੱਡ ਜਾਂਦਾ ਹੈ। ਤੁਸੀਂ ਸਾਡੇ ਲਈ ਕੋਈ ਨਵੇਂ ਨਹੀਂ ਸੀ। ਫੂਲ ਖਿਰੇ ਮੁਖ ਆਏ ਕਹਾਂ, ਆਪਣੀ ਬਿਰਿਆ ਕਹੂੰ ਭੌਰ ਪਏ ਥੇ। ਗੋਪੀਆਂ ਦੇ ਖਿੜੇ ਹੋਏ ਮੁਖ ਨੂੰ ਵੇਖ ਕੇ ਰਸ ਚੂਸਣ ਲਈ ਕਿੱਥੋਂ ਆ ਗਏ ਹੋ, ਪਰ ਆਪਣੀ ਵਾਰ ਤਾਂ ਭੌਰੇ ਬਣ ਕੇ ਕਿਤੇ ਹੋਰ ਚਲੇ ਗਏ ਸੀ। ਅਥ ਚਤੁਰ ਪੁਰਖ ਭੇਦ ਕਥਨੰ। ਹੁਣ ਚਾਲਾਕ ਪੁਰਸ਼ਾਂ ਦੇ ਭੇਦ ਦਾ ਕਥਨ। ਸਵਈਆ। ਨਰ ਏਕ ਅਕੀਨ ਹੀ ਪ੍ਰੀਤ ਕਰੈ, ਇਕ ਕੀਨ ਕਰੈ, ਇਕ ਕੀਨ ਜੋ ਜਾਣੈ। ਇੱਕ ਪੁਰਸ਼ ਉਹ ਹੈ ਜੋ ਪ੍ਰੇਮ ਨਾ ਕਰਨ ਤੇ ਵੀ ਪ੍ਰੇਮ ਕਰਦਾ ਹੈ, ਇੱਕ ਉਹ ਹੈ ਜੋ ਪ੍ਰੇਮ ਕਰਨ ਤੇ ਕਰਦਾ ਹੈ, ਅਤੇ ਇੱਕ ਉਹ ਹੈ ਜੋ ਕਿਸੇ ਦੀ ਕੀਤੀ ਹੋਈ ਪ੍ਰੀਤੀ ਨੂੰ ਜਾਣਦਾ ਹੈ ਪਰ ਖੁਦ ਨਹੀਂ ਕਰਦਾ। ਏਕ ਨਾ ਪ੍ਰੀਤ ਕੇ ਭੇਦ ਜਨੈ, ਜੋ ਪ੍ਰੀਤ ਕਰੈ ਅਰ ਕੈ ਤਿਹ ਮਾਨੈ।
ਇੱਕ ਉਹ ਹੈ ਜੋ ਪ੍ਰੀਤ ਭੇਦ ਨਹੀਂ ਜਾਣਦਾ ਅਤੇ ਜੋ ਉਸ ਨਾਲ ਪ੍ਰੀਤ ਕਰਦਾ ਹੈ ਉਸ ਨੂੰ ਵੈਰੀ ਮੰਨਦਾ ਹੈ। ਸੋ ਨਰ ਮੂੜ ਬਿਖੈ ਕਹੀਐ, ਜਗ ਸੋ ਨਰ ਰੰਚ ਨਾ ਪ੍ਰੀਤ ਪਛਾਨੈ। ਉਸ ਪੁਰਸ਼ ਨੂੰ ਜਗਤ ਵਿੱਚ ਮੂਰਖਾਂ ਵਿੱਚ ਗਿਣਨਾ ਚਾਹੀਦਾ ਹੈ ਜੋ ਪੁਰਸ਼ ਰਤਾ ਜਿੰਨਾ ਵੀ ਪ੍ਰੀਤ ਨੂੰ ਨਹੀਂ ਪਛਾਣਦਾ। ਸੋ ਚਰਚਾ ਰਸ ਕੀ ਇਹ ਭਾਤ, ਸੋ ਗਵਾਰਣੀਆਂ ਸੰਗ ਕਾਨਾ ਬਖਾਨੈ। ਉਹ ਗੋਪੀਆਂ ਕ੍ਰਿਸ਼ਨ ਨਾਲ ਪ੍ਰੇਮ ਰਸ ਦੀ ਚਰਚਾ ਇਸ ਤਰ੍ਹਾਂ ਕਰਦੀਆਂ ਹਨ। ਗੋਪੀ ਬਾਚ, ਗੋਪੀਆਂ ਕਹਿਣ ਲੱਗੀਆਂ, ਸਵਈਆ ਗਵਾਰਣੀਆਂ ਇਹ ਭਾਤ ਕਹੈ, ਕਰ ਨੇਹ ਕੋ ਅੰਤ ਦਗਾ ਕੋ ਦੈ ਹੈ। ਗੋਪੀਆਂ ਨੇ ਕ੍ਰਿਸ਼ਨ ਨੂੰ ਇਸ ਤਰ੍ਹਾਂ ਕਿਹਾ ਕਿ ਜੋ ਕੋਈ ਨੇਹੁ ਕਰਕੇ ਆਖਰ ਵਿੱਚ ਧੋਖਾ ਦੇ ਦੇਵੇ। ਦੋ ਜਨ ਛਾੜ ਪਰੋ ਹਰ ਗਿਓ ਜਨ, ਜੋ ਛਲ ਸੋ ਤਹਿ ਕੋ ਹਰ ਲੈ ਹੈ। ਉਸ ਦੀ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਦੋ ਜਾਣੇ ਇਕੱਠੇ ਰਾਹੀ ਹਨ, ਪਰ ਇੱਕ ਛੱਡ ਕੇ ਚਲਾ ਜਾਵੇ ਅਤੇ ਫਿਰ ਆ ਕੇ ਉਸ ਦੇ ਸਮਾਨ ਨੂੰ ਵੀ ਲੁੱਟ ਲਵੇ। ਜੋ ਬਟਹਾ ਜਨ ਘਾਵਤ ਹੈ, ਕੋ ਜਾਤ ਚਲਿਓ ਪਿਕ ਕੈ ਮਦ ਮੈਂ ਹੈ। ਜਿਵੇਂ ਰਾਹ ਵਿੱਚ ਮੁਸਾਫਰਾਂ ਨੂੰ ਮਾਰਨ ਵਾਲਾ ਰਾਹ ਜਾਂਦਿਆਂ ਨੂੰ ਮਾਰਦਾ ਹੈ, ਉਸ ਨੂੰ ਵੀ ਉਪਰੋਕਤ ਠੱਗਾਂ ਵਿੱਚ ਹੀ ਸਮਝਣਾ ਚਾਹੀਦਾ ਹੈ। ਪੈ ਖਿਜ ਕੈ ਅਤ ਹੀ ਗੁਪੀਆ, ਇਹ ਭਾਤ ਕਹਿਓ ਤਿਨ ਕੀ ਸਮ ਇਹ ਹੈ। ਫਿਰ ਗੋਪੀਆਂ ਨੇ ਬਹੁਤ ਖਿੱਝ ਕੇ ਇਸ ਤਰ੍ਹਾਂ ਕਿਹਾ ਕਿ ਇਹ ਕ੍ਰਿਸ਼ਨ ਵੀ ਉਹਨਾਂ ਵਰਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।